ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 610 ਅੰਗ ਤੇ ਸ਼ਬਦ ਉਚਾਰਨ ਕਰਦੇ। ਸੋਰਠ ਮਹਲਾ ਪੰਜਵਾਂ। ਤਨ ਸੰਤਨ ਕਾ, ਧਨ ਸੰਤਨ ਕਾ, ਮਨ ਸੰਤਨ ਕਾ ਕੀਆ। ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਹਨ ਕਿ ਪਹਿਲਾਂ ਤਾਂ ਇਹ ਤਨ ਹੈ, ਜਿਹੜਾ ਦੇਹ ਹੈ, ਜਿਹੜਾ ਸਰੀਰ ਹੈ, ਇਹ ਸੰਤਾਂ ਨੂੰ ਦੇ ਦਿੱਤਾ। ਤਨ ਸੰਤਨ ਕਾ, ਪਹਿਲਾਂ ਤਾਂ ਤਨ ਸੰਤਾਂ ਨੂੰ ਦੇ ਦਿੱਤਾ। ਧਨ ਸੰਤਨ ਕਾ, ਧਨ ਜਿਹੜੀ ਦੌਲਤ ਹੈ, ਇਹ ਵੀ ਸੰਤਾਂ ਨੂੰ ਦੇ ਦਿੱਤਾ। ਮਨ ਸੰਤਨ ਕਾ, ਮਨ ਵੀ ਦੇ ਦਿੱਤਾ ਸੰਤਾਂ ਨੂੰ। ਪਹਿਲਾਂ ਸੰਤਾਂ ਨੂੰ ਤਨ, ਧਨ ਤੇ ਮਨ ਦੇਣਾ ਪੈਂਦਾ ਹੈ, ਲੇਕਿਨ ਅਸੀਂ ਦਿੰਦੇ ਕੁਛ ਨਹੀਂ, ਲੈਣਾ ਚਾਹੁੰਦੇ ਹਾਂ ਸੰਤਾਂ ਤੇ। ਗੁਰੂ ਬਚਨ ਕਰਦੇ ਕਿ ਭਾਈ ਮੈਂ ਤਾਂ ਆਪਣਾ ਤਨ ਵੀ, ਧਨ ਵੀ ਤੇ ਮਨ ਵੀ ਸੰਤਾਂ ਨੂੰ ਦੇ ਦਿੱਤਾ। ਤਨ ਸੰਤਨ ਕਾ, ਧਨ ਸੰਤਨ ਕਾ, ਮਨ ਸੰਤਨ ਕਾ ਕੀਆ। ਸੰਤ ਪ੍ਰਸਾਦ, ਕਹਿੰਦੇ ਸੰਤਾਂ ਨੇ ਫਿਰ ਪ੍ਰਸਾਦ ਦੇ ਦਿੱਤਾ। ਸੰਤਾਂ ਨੇ ਪ੍ਰਸਾਦ ਕਦੋਂ ਦਿੱਤਾ ਹੈ? ਜਦੋਂ ਆਪਣਾ ਤਨ ਤੇ ਧਨ ਤੇ ਮਨ ਸੰਤਾਂ ਨੂੰ ਅਰਪਣ ਕਰ ਦਿੱਤਾ। ਸੰਤ ਪ੍ਰਸਾਦ ਹਰ ਨਾਮ। ਸੰਤਾਂ ਨੇ ਪ੍ਰਸਾਦ ਕਿਹੜਾ ਦਿੱਤਾ? ਹਰ ਦੇ ਨਾਮ ਦਾ। ਕਿਤੇ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਨਹੀਂ ਮਿਲਦਾ ਕਿ ਸੰਤਾਂ ਨੇ ਕੁਛ ਖਾਣ ਨੂੰ ਮਿੱਠਾ ਦੇ ਦਿੱਤਾ, ਕੋਈ ਹੋਰ ਫਲ ਦੇ ਦਿੱਤਾ ਸੰਤਾਂ ਨੇ। ਸੰਤਾਂ ਨੇ ਤਾਂ ਨਾਮ ਦਾ ਦਿੱਤਾ, ਨਾਮ ਦਾ ਵੀ ਦਾਨ ਦਿੱਤਾ ਹੈ। ਦਾਨ ਉਹ ਹੁੰਦਾ ਜਿਹੜਾ ਮੁਫਤ ਮਿਲਦਾ ਹੈ।
ਜਦੋਂ ਆਪਣਾ ਸਰੀਰ ਤੇ ਧਨ ਤੇ ਮਨ ਸੰਤਾਂ ਨੂੰ ਅਰਪਣ ਕੀਤਾ, ਫਿਰ ਸੰਤਾਂ ਨੇ ਪ੍ਰਸ਼ਾਦ ਦੇ ਦਿੱਤਾ ਨਾਮ ਦਾ। ਸੰਤ ਪ੍ਰਸਾਦ ਹਰ ਨਾਮ, ਹਰ ਦਾ ਨਾਮ ਦੇ ਦਿੱਤਾ, ਧਿਆਇਆ। ਫਿਰ ਉਸ ਸੰਤਾਂ ਦੇ ਪ੍ਰਸ਼ਾਦ ਦੇ ਨਾਮ ਨੂੰ ਧਿਆਇਆ। ਅਸੀਂ ਤਾਂ ਖਾ ਕੇ ਪਰੇ ਹੋ ਗਏ। ਬੜੇ ਖੁਸ਼ ਹੁੰਦੇ ਆ ਜਦੋਂ ਸੰਤ ਕੋਈ ਖਾਣ ਨੂੰ ਦਿੰਦਾ। ਉਹ ਸੰਤ ਨਕਲੀ ਹੈ ਜਿਹੜਾ ਖੀਸੇ ਚੋਂ ਕੱਢ ਕੇ ਦੇ ਦਿੰਦਾ। ਸੰਤ ਤਾਂ ਨਾਮ ਦਾ ਦਾਨ ਦਿੰਦੇ ਆ। ਇੱਥੇ ਦੁਨੀਆ ਉਲਝ ਗਈ, ਉਲਝਾਤੀ ਇਹਨਾਂ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਹਨ ਕਿ ਸੰਤਾਂ ਨੇ ਪ੍ਰਸ਼ਾਦ ਦਿੱਤਾ ਹਰ ਦੇ ਨਾਮ ਦਾ, ਫਿਰ ਅਸੀਂ ਉਹਨੂੰ ਧਿਆਇਆ, ਅਸੀਂ ਤਾਂ ਖਾ ਕੇ ਪਰੇ ਹੋ ਗਏ। ਮੇਰੇ ਵਰਗਾ ਘਰ ਨੂੰ ਖੀਸਾ ਭਰ ਲੈ ਜਾਂਦਾ, ਜਾ ਕੇ ਨਿਆਣਿਆਂ ਨੂੰ ਖਿਲਾਉਂਦਾ। ਕੀ ਖਿਲਾਉਂਦਾ? ਪਤਾਸੇ ਹੀ ਖਿਲਾਉਂਦਾ ਜਾਂ ਕੋਈ ਕਾਜੂ ਬਦਾਮ ਖਿਲਾ ਦੂ। ਲੇਕਿਨ ਨਾਮ ਦਾ ਜਿਹੜਾ ਦਾਨ ਹੈ, ਨਾਮ ਦਾ ਦਾਨ ਸੰਤਾਂ ਨੇ ਪ੍ਰਸ਼ਾਦ ਦੇ ਵਿੱਚ ਦਿੱਤਾ ਹੈ। ਸੰਤ ਸ਼ਬਦ ਦਿੰਦੇ ਆ ਜਪਣ ਵਾਸਤੇ। ਐਵੇਂ ਭੁਲੇਖੇ ਵਿੱਚ ਨਾ ਰਹੋ, ਐਵੇਂ ਠੱਗੇ ਨਾ ਜਾਇਓ ਕਿਤੇ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਫਿਰ ਉਹਨੂੰ ਧਿਆਇਆ। ਸਰਬ ਕੁਸ਼ਲ ਤਬ ਥੀਆ, ਫਿਰ ਕੇ ਧਿਆਇਆ? ਫਿਰ ਲੱਭੀ ਕਿਹੜੀ ਚੀਜ਼ ਹੈ? ਸਰਬ ਕੁਸ਼ਲ, ਰੱਬ ਧਿਆ ਗਿਆ। ਫਿਰ ਸਰਬ ਕੁਸ਼ਲ, ਸਾਰਾ ਕੁਛ ਕਰਨੇ ਵਾਲਾ ਜਿਹੜਾ, ਉਹ ਕੌਣ ਹੈ? ਅਕਾਲ ਪੁਰਖ ਹੈ, ਰੱਬ ਹੈ। ਉਹ ਧਿਆ ਗਿਆ। ਕਦੋਂ ਧਿਆਇਆ? ਜਦੋਂ ਸੰਤਾਂ ਨੇ ਹਰ ਦੇ ਨਾਮ ਦਾ ਪ੍ਰਸ਼ਾਦ ਦਿੱਤਾ, ਆਪਾਂ ਉਹਨੂੰ ਧਿਆਇਆ, ਫਿਰ ਰੱਬ ਲੱਭ ਗਿਆ। ਇਹੀ ਤਾਂ ਸੰਸਾਰ ਦੇ ਵਿੱਚ ਕਰਨ ਵਾਸਤੇ ਮਨੁੱਖ ਆਉਂਦਾ ਹੈ। ਕੀ ਕਰਨ ਵਾਸਤੇ ਜਨਮ ਹੈ? ਰੱਬ ਨੂੰ ਪਾਉਣ ਵਾਸਤੇ, ਰੱਬ ਨੂੰ ਲੱਭਣ ਵਾਸਤੇ ਜਨਮ ਹੈ। ਕਦੋਂ ਲੱਭਦਾ ਹੈ? ਜਦੋਂ ਸੰਤ ਹਰ ਦੇ ਨਾਮ ਦਾ ਪ੍ਰਸ਼ਾਦ ਦੇ ਦਿੰਦੇ ਆ, ਫਿਰ ਇਹ ਮਨੁੱਖ ਉਹਨੂੰ ਧਿਆਉਂਦਾ, ਫਿਰ ਇਹਨੂੰ ਰੱਬ ਮਿਲ ਜਾਂਦਾ। ਦੁਨੀਆ ਕਮਲੀ ਕਰਤੀ ਖਿਲਾ ਖਿਲਾ ਕੇ, ਦੁਨੀਆ ਕਮਲੀ ਕਰਤੀ ਗੱਡੀਆਂ ਤੇ ਲੱਦ ਲੱਦ ਕੇ, ਕਦੇ ਕਿੱਧਰ ਨੂੰ ਲੱਦ ਲੈ ਜਾਂਦੇ ਆ, ਕਦੇ ਕਿੱਧਰ ਨੂੰ ਲੱਦ ਲੈ ਜਾਂਦੇ ਆ।
ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਬੇ ਨਾਨਕ ਨੇ ਸੱਚਖੰਡ 'ਚ ਲੈ ਕੇ ਜਾਣ ਵਾਸਤੇ ਲੈ ਕੇ ਆਂਦੀ ਹੈ। ਇਹ ਬਾਣੀ ਦਾ ਜਹਾਜ਼ ਹੈ, ਨਾਮ ਦਾ ਜਹਾਜ਼ ਹੈ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸੰਸਾਰ ਦੇ ਵਿੱਚ ਲੈ ਕੇ ਆਂਦਾ। ਜਿਹੜੇ ਇਸ ਜਹਾਜ਼ ਤੇ ਚੜ੍ਹ ਜਾਣਗੇ, ਬਾਣੀ ਦੇ ਜਹਾਜ਼ ਤੇ ਚੜ੍ਹ ਜਾਣਗੇ, ਉਹ ਸੱਚਖੰਡ ਪਹੁੰਚ ਜਾਣਗੇ। ਕਿਸ ਤਰ੍ਹਾਂ ਚੜ੍ਹਨਗੇ? ਜਿਹੜੇ ਗੁਰੂ ਦੇ ਹੁਕਮ ਨੂੰ ਮੰਨਣਗੇ, ਜਿਹੜੇ ਗੁਰੂ ਦੀ ਬਾਣੀ ਨੂੰ ਮੰਨਣਗੇ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸ਼ਲ ਤਬ ਥੀਆ। ਫਿਰ ਧਿਆ ਗਿਆ, ਰੱਬ ਧਿਆ ਗਿਆ। ਜ਼ਿਆਦਾ ਔਖਾ ਕੰਮ ਨਹੀਂ ਕਰਨਾ। ਕੀ ਹੈ? ਸੰਤਾਂ ਨੂੰ ਆਪਣਾ ਇਹ ਤਨ ਤੇ ਧਨ ਤੇ ਮਨ ਦੇਣਾ। ਸੰਤਾਂ ਨੇ ਹਰ ਦੇ ਨਾਮ ਦਾ ਪ੍ਰਸ਼ਾਦ ਦੇ ਦੇਣਾ, ਆਪਾਂ ਉਹਨੂੰ ਧਿਆਉਣਾ, ਰੱਬ ਲੱਭ ਜਾਣਾ। ਸੰਤਨ ਬਿਨ ਅਵਰ ਨਾ ਦਾਤਾ। ਕਹਿੰਦੇ ਸੰਤਾਂ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ ਜਿਹੜਾ ਨਾਮ ਦਾ ਦਾਨ ਕਰਦਾ ਹੈ। ਅਸੀਂ ਤਾਂ ਆਪਣੇ ਆਪ ਦੇ ਚੱਕਰ ਵਿੱਚ, ਆਪਣੀ ਹਉਮੈ ਦੇ ਚੱਕਰ ਵਿੱਚ ਹੈ। ਸਾਡੇ ਵਿੱਚ ਤਾਂ ਇਹ ਐਡਾ ਵੱਡਾ ਹੰਕਾਰ ਆ ਗਿਆ ਹੈ, ਜੇ ਕੋਈ ਭੁੱਲਿਆ ਭਟਕਿਆ ਪਾਠ ਕਰਨ ਵੀ ਲੱਗ ਜਾਂਦਾ, ਉਹਦੇ 'ਚ ਬਹੁਤ ਹੰਕਾਰ ਆ ਜਾਂਦਾ ਕਿ ਮੈਂ ਪਾਠ ਕਰਦਾ। ਪਾਠ ਕਰੀ ਗਿਆ, ਤੈਨੂੰ ਰੋਕਣ ਵਾਲਾ ਕੋਈ ਨਹੀਂ, ਲੇਕਿਨ ਪਾਠ ਉਹ ਤੇਰਾ ਗਿਣਤੀ 'ਚ ਆਉਣਾ, ਉਹ ਰੱਬ ਨੇ ਮਨਜ਼ੂਰ ਕਰਨਾ ਜਿਹੜਾ ਤੈਨੂੰ ਸੰਤਾਂ ਨੇ ਦੇਣਾ। ਸੰਤਾਂ ਤੋਂ ਬਿਨਾਂ ਇਹ ਮੰਜ਼ਲ ਪਾਈ ਨਹੀਂ ਜਾ ਸਕਦੀ। ਸੰਤਨ ਬਿਨ ਅਵਰ ਨਾ ਦਾਤਾ। ਸਲ ਸਿੰਘ ਬਾਣੀ ਦੀ ਲਿਖਤ ਹੈ, ਕਿਸੇ ਦੀ ਬਣਾਈ ਵੀ ਗੱਲ ਨਹੀਂ। ਕਹਿੰਦੇ ਸੰਤਾਂ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ। ਸੰਤਨ ਬਿਨ ਅਵਰ ਨਾ ਦਾਤਾ ਬੀਆ। ਜੋ ਜੋ ਸਾਰਾ ਕੁਝ ਨਾ ਹੋ ਗਿਆ, ਸੰਤਾਂ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ ਜਿਹੜੇ ਨਾਮ ਦਾ ਦਾਨ ਦਿੰਦਾ। ਜੋ ਜੋ ਸਰਨ ਪਰੇ ਸਾਧੂ ਕੀ, ਕਹਿੰਦੇ ਜਿਹੜੇ ਜਿਹੜੇ ਸਾਧੂ ਦੀ ਸ਼ਰਨ ਵਿੱਚ ਪੈਣਗੇ। ਸਤ ਸਿੰਘ ਜੀ, ਬਹੁਤ ਕੀਮਤੀ ਗੱਲਾਂ ਗੁਰੂ ਗ੍ਰੰਥ ਸਾਹਿਬ ਦੀਆਂ, ਲੇਕਿਨ ਇਹਨਾਂ ਤੋਂ ਅਸੀਂ ਦੂਰ ਭੱਜਦੇ ਹਾਂ।
ਜੋ ਲੋਕਾਂ ਦੀਆਂ ਬਨਾਵਟੀ ਗੱਲਾਂ ਬਣਾਈਆਂ, ਉਹਨਾਂ ਤੇ ਅਸੀਂ ਅਸਰ ਕਰਦੇ ਹਾਂ। ਗੁਰੂ ਵੀ ਜਾਣਦੇ ਹਨ ਕਿ ਸਾਰੇ ਨਹੀਂ ਸਾਧੂ ਦੀ ਸ਼ਰਨ ਵਿੱਚ ਆਉਂਦੇ। ਜੋ ਜੋ ਸ਼ਰਨ ਪਰੇ ਸਾਧੂ ਕੀ, ਕਹਿੰਦੇ ਜਿਹੜੇ ਜਿਹੜੇ ਸਾਧੂ ਦੀ ਸ਼ਰਨ ਵਿੱਚ ਆਉਣਗੇ, ਸੋ ਪਾਰ ਗਰਾਮੀ ਕੀਆ। ਪਾਰ ਗਰਾਮੀ, ਇਹ ਗ੍ਰਹਿਾਂ ਤੋਂ ਪਰੇ, ਪਿੰਡਾਂ ਤੋਂ ਪਰੇ। ਪਾਰ ਗਰਾਮੀ ਸੱਚਖੰਡ ਨੂੰ ਕਹਿੰਦੇ ਆ। ਕਹਿੰਦੇ ਉਹ ਸੱਚਖੰਡ ਪਹੁੰਚ ਜਾਣਗੇ ਜਿਹੜੇ ਜਿਹੜੇ ਸਾਧੂ ਦੀ ਸ਼ਰਨ ਵਿੱਚ ਆਉਣਗੇ। ਜੋ ਜੋ ਸ਼ਰਨ ਪਰੇ ਸਾਧੂ ਕੀ, ਸੋ ਪਾਰ ਗਰਾਮੀ ਕੀਆ। ਰਹੋ। ਸਤਿ ਪਾਤਸ਼ਾਹ ਉਪਦੇਸ਼ ਕਰਦੇ, ਇਸ ਮਨੁੱਖ ਨੂੰ ਸੱਚਖੰਡ 'ਚ ਲੈ ਕੇ ਜਾਂਦੇ ਆ। ਹਰ ਇੱਕ ਦੀ ਇੱਛਾ ਸੱਚਖੰਡ ਜਾਣ ਦੀ ਹੈ। ਕੋਈ ਇਹੋ ਜਿਹਾ ਜੀਵ ਧਰਤੀ ਤੇ ਨਹੀਂ ਹੈ ਜਿਹੜਾ ਕਹਿੰਦਾ ਮੈਂ ਨਰਕਾਂ ਨੂੰ ਜਾਵਾਂ। ਸਾਰੇ ਸਵਰਗਾਂ ਨੂੰ ਜਾਣਾ ਚਾਹੁੰਦੇ ਆ, ਲੇਕਿਨ ਗੁਰੂ ਦਾ ਹੁਕਮ ਮੰਨਦੇ ਨਹੀਂ, ਸੱਚਖੰਡ ਦੀ ਆਸ ਲਾਈ ਬੈਠੇ। ਜੋ ਜੋ ਸ਼ਰਨ ਪਰੇ ਸਾਧੂ ਕੀ, ਸੋ ਪਾਰ ਗਰਾਮੀ ਕੀਆ। ਰਹਾਉ। ਕੋਟ ਅਪਰਾਧ ਮਿਟੇ ਜਨ ਸੇਵਾ। ਕਰੋੜਾਂ ਹੀ ਪਾਪ ਮਿਟ ਜਾਣਗੇ। ਕਦੋਂ? ਜਨ ਸੇਵਾ। ਜਦੋਂ ਜਨ ਦੀ ਸੇਵਾ ਕੀਤੀ ਹੈ, ਸਾਧੂ ਦੀ ਸੇਵਾ ਕਰਨ ਦੇ ਨਾਲ, ਸੰਤਾਂ ਦੀ ਸੇਵਾ ਕਰਨ ਦੇ ਨਾਲ ਕਰੋੜਾਂ ਹੀ ਪਾਪ ਮਿਟ ਜਾਂਦੇ ਹਨ। ਅਸੀਂ ਪਿਛਲੇ ਸਿਆਣੇ ਕਹਿੰਦੇ ਸੀ ਕਿ ਚੂਨੇ 'ਚ ਇੱਟ ਲੱਗ ਗਈ, ਜਿਹੜੀ ਸਦਾ ਹੀ ਰਹਿੰਦੀ ਹੈ, ਪੱਟੀ ਨਹੀਂ ਜਾਂਦੀ। ਬਹੁਤ ਵਕਤ ਹੋ ਗਿਆ ਹੱਲਿਆਂ ਪਿਆਂ ਨੂੰ, 75-76 ਸਾਲ ਦੇ ਲਗਭਗ ਹੋ ਗਿਆ। ਕਈ ਦੀਵਾਰਾਂ ਚੂਨੇ 'ਚ ਚਿਣੀਆਂ ਵੀ ਅੱਜ ਵੀ ਖੜੀਆਂ, ਹਿੱਲੀ ਨਹੀਂ ਚੂਨਾ। ਅੱਜ ਦਾ ਸੀਮੈਂਟ ਲਾ ਕੇ ਦੇਖ ਲਓ, 2-4 ਸਾਲ ਬਾਅਦ ਜਦੇ ਡਿੱਗ ਜਾਂਦਾ। ਇਹ ਪੰਚਮ ਪਾਤਸ਼ਾਹ ਨੇ ਚੂਨੇ 'ਚ ਇੱਟ ਲਾਈ ਹੈ, ਇਹ ਸਦਾ ਅਟਲ ਹੈ, ਸਦਾ ਰਹਿਣੇ ਵਾਲੀ ਹੈ, ਸਦਾ ਸਚਾਈ ਹੈ। ਕੋਟ ਅਪਰਾਧ ਮਿਟੇ ਜਨ ਸੇਵਾ। ਸਤਿ ਜਨ ਦਾ ਵੀ ਸਾਨੂੰ ਪਤਾ ਨਹੀਂ ਲੱਗੇ ਜਨ ਕੌਣ ਹੈ। ਜਨ ਤਾਂ ਸਾਧੂ ਸੰਤਾਂ ਨੂੰ ਜਨ ਕਹਿੰਦੇ।
ਬਿਰਥੀ ਨਾ ਹੋਵਈ ਜਨ ਕੀ ਅਰਦਾਸ। ਜਨ ਦੀ ਅਰਦਾਸ ਨਹੀਂ ਬਿਰਥੀ ਹੁੰਦੀ, ਪਰ ਜਨ ਅਰਦਾਸ ਕਰਦੇ ਨਹੀਂ। ਉਹਨਾਂ ਨੂੰ ਪਤਾ ਹੈ ਕਿ ਮੇਰਾ ਗੁਰੂ ਅਕਾਲ ਪੁਰਖ ਸਭ ਕੁਝ ਜਾਣਦਾ ਹੈ। ਲੇਕਿਨ ਗੱਲ ਕਿੱਥੇ ਅੜੀ ਹੋਈ ਹੈ? ਜੇ ਕੋਈ ਬਚਨ ਕਮਾਵੇ ਸੰਤਨ ਕਾ, ਤੋ ਗੁਰ ਪ੍ਰਸਾਦੀ ਤਰੀਐ। ਬਚਨ ਕਮਾਉਣਾ, ਗੁਰੂ ਦੇ ਹੁਕਮ ਨੂੰ ਮੰਨਣਾ, ਸੰਤਾਂ ਦੀ ਗੱਲ ਨੂੰ ਮੰਨ ਲੈਣਾ। ਹੁਣ ਕਰੋੜਾਂ ਹੀ ਪਾਪ ਖਤਮ ਹੋ ਜਾਂਦੇ ਹਨ। ਕੋਟ ਕੋਟ ਅਪਰਾਧ ਮਿਟੇ ਜਨ ਸੇਵਾ, ਹਰ ਕੀਰਤਨ ਰਸ ਗਾਈਐ। ਕਹਿੰਦੇ ਹਰ ਦੀ ਕਿਰਤ ਕਰ, ਉਹਦਾ ਜਸ ਗਾ। ਇਹਾਂ ਸੁੱਖ, ਜਦੋਂ ਸੰਤਾਂ ਦੀ ਸੇਵਾ ਕੀਤੀ ਫਿਰ ਕੀ ਹੋ ਗਿਆ? ਪਾਪ ਖਤਮ ਹੋ ਗਏ। ਇਹਾਂ ਸੁੱਖ ਆਗੇ ਮੁਖ ਉਜਲ, ਇੱਥੇ ਸੁੱਖਾਂ ਦੀ ਪ੍ਰਾਪਤੀ ਹੋ ਗਈ। ਇਹ ਦੇਹ ਦੇ ਸਾਰੇ ਰੋਗ ਖਤਮ ਹੋ ਗਏ। ਕਦੋਂ ਹੋਏ ਆ? ਜਦੋਂ ਸਾਧੂਆਂ ਸੰਤਾਂ ਦੀ ਜਨ ਦੀ ਸੇਵਾ ਕੀਤੀ ਹੈ। ਸਾਡੀਆਂ ਤਾਂ ਦੇਹਾਂ ਗਲੀਆਂ ਪਈਆਂ। ਆਪਣੀ ਦੇਹ ਦਾ ਹਾਲ ਦੇਖਿਆ ਕਦੇ? ਲੇਕਿਨ ਕਹਿੰਦਾ ਕੋਈ ਪਰਵਾਹ ਨਹੀਂ ਦੇਹ ਦੀ, ਦੇਹ ਚਾਹੇ ਗਲੀ ਹੈ ਚਾਹੇ ਪਚੀ ਆ, ਪਰ ਚਾਹੀਦਾ ਕੀ ਹੈ? ਚਾਹੀਦਾ ਤਾਂ ਰਾਜ ਚਾਹੀਦਾ। ਰਾਜ ਦੀ ਪ੍ਰਾਪਤੀ ਵਾਸਤੇ ਦੇਹ ਵੀ ਗਾਲ ਲੈਂਦਾ। ਕਿਉਂ ਨਹੀਂ ਦੇਹ ਤੰਦਰੁਸਤ ਹੋਈ? ਸਾਧੂਆਂ ਦੀ ਸੇਵਾ ਨਹੀਂ ਕੀਤੀ, ਸੰਤਾਂ ਦੀ ਸੇਵਾ ਨਹੀਂ ਕੀਤੀ। ਜੇ ਕਰੀ ਆ ਤਾਂ ਨਕਲੀ ਸਾਧੂ ਸੰਤਾਂ ਦੇ ਪਿੱਛੇ ਹੀ ਭੱਜਿਆ ਫਿਰੀ ਗਿਆ ਸਾਰੀ ਉਮਰ। ਕੋਟ ਅਪਰਾਧ ਮਿਟੇ ਜਨ ਸੇਵਾ, ਇਹਾਂ ਸੁਖ ਆਗੇ ਮੁਖ ਉਜਲ। ਇੱਥੇ ਸੁੱਖਾਂ ਦੀ ਪ੍ਰਾਪਤੀ ਹੋ ਗਈ, ਅੱਗੇ ਦਰਗਾਹ 'ਚ ਜਾ ਕੇ ਮੁਖ ਉਜਲਾ ਹੋ ਗਿਆ। ਜਨ ਕਾ ਸੰਗ ਬੜ ਭਾਗੀ ਪਾਈਐ। ਸੱਚ ਕਿ ਹੁਣ ਫੈਸਲਾ ਕਰ ਦਿੱਤਾ, ਜਨ ਕਾ ਸੰਗ ਬੜ ਭਾਗੀ ਪਾਈਏ। ਬਹੁਤ ਵੱਡੇ ਭਾਗਾਂ ਦੇ ਨਾਲ ਸਾਧੂਆਂ ਦਾ ਸੰਗ ਪ੍ਰਾਪਤ ਹੁੰਦਾ। ਜੇ ਦੂਸਰੇ ਜਨ ਕਹੀਏ ਉਹ ਤਾਂ ਆਮ ਹੀ ਮਿਲਦੇ ਸਾਨੂੰ, ਜਿਨ੍ਹਾਂ ਨੂੰ ਆਪਾਂ ਜਨ ਸਮਝਦੇ, ਆਪਾਂ ਤਾਂ ਲੋਕਾਂ ਨੂੰ ਜਨ ਕਹਿੰਦੇ ਆ, ਉਹ ਤਾਂ ਸਾਨੂੰ ਸਾਰਿਆਂ ਨੂੰ ਮਿਲਦੇ ਆ। ਲੇਕਿਨ ਇੱਧਰ ਹੁਕਮ ਹੈ ਵੱਡੇ ਭਾਗਾਂ ਦੇ ਨਾਲ ਜਨ ਦਾ ਸੰਗ ਮਿਲਦਾ।
ਜਨ ਕਾ ਸੰਗ ਵਡਭਾਗੀ ਪਾਈਐ। ਬਹੁਤ ਵੱਡੇ ਭਾਗਾਂ ਦੇ ਨਾਲ ਸਾਧੂਆਂ ਦਾ ਸੰਗ ਪ੍ਰਾਪਤ ਹੁੰਦਾ। ਰਸਨਾ ਏਕ ਅਨੇਕ ਗੁਣ ਪੂਰਨ। ਕਹਿੰਦੇ ਰਸਨਾ ਇੱਕ ਹੈ, ਅਨੇਕ ਗੁਣ ਹੈ ਇਹਦੇ 'ਚ। ਜਨ ਕੀ ਕੇਤਕ ਉਪਮਾ ਕਹੀਐ। ਕਹਿੰਦੇ ਜਨ ਦੀ ਉਪਮਾ ਕਿਸ ਤਰ੍ਹਾਂ ਕਹੀਏ, ਕਹੀ ਨਹੀਂ ਜਾ ਸਕਦੀ। ਜਨ ਦੀ ਵਡਿਆਈ ਕਹਿੰਦੇ ਕਿਸ ਤਰ੍ਹਾਂ ਕਰੀਏ, ਬਹੁਤ ਜ਼ਿਆਦਾ ਕਹੀ ਨਹੀਂ ਜਾ ਸਕਦੀ। ਸਾਧੂਆਂ ਦੀ ਉਪਮਾ ਕਹੀ ਨਹੀਂ ਜਾ ਸਕਦੀ। ਜਨ ਕੀ ਕੇਤਕ ਉਪਮਾ ਕਹੀਏ, ਅਗੰਮ ਅਗੋਚਰ ਸਦਾ ਅਬਿਨਾਸੀ। ਕਹਿੰਦਾ ਜਿਹੜਾ ਅਗੰਮ ਹੈ, ਅਗੋਚਰ ਹੈ, ਰੱਬ ਹੈ, ਸਦਾ ਰਹਿਣੇ ਵਾਲਾ ਹੈ। ਸਰਨ ਸੰਤਨ ਕੀ ਲਹੀਐ। ਕਹਿੰਦੇ ਸੰਤਾਂ ਦੀ ਸ਼ਰਨ ਕਰਕੇ ਉਹ ਲਿਆ ਜਾ ਸਕਦਾ ਹੈ, ਪ੍ਰਾਪਤ ਹੋ ਸਕਦਾ ਹੈ। ਰੱਬ ਕਦੋਂ ਲਿਆ ਜਾ ਸਕਦਾ ਹੈ? ਜਦੋਂ ਸੰਤਾਂ ਦੀ ਸ਼ਰਨ ਦੇ ਵਿੱਚ ਆਵਾਂਗੇ। ਨਿਰਣਾ ਕਰ ਦਿੱਤਾ ਪੰਚਮ ਪਾਤਸ਼ਾਹ ਨੇ। ਅਗੰਮ ਅਗੋਚਰ ਸਦਾ ਅਬਿਨਾਸੀ, ਸਰਨ ਸੰਤਨ ਕੀ ਲਹੀਐ। ਸੰਤਾਂ ਦੀ ਸ਼ਰਨ ਦੇ ਵਿੱਚ ਆ ਕੇ ਰੱਬ ਨੂੰ ਲੈ ਸਕਦੇ ਹਾਂ। ਲੇਕਿਨ ਮਨੁੱਖ ਆਪਣੇ ਹੰਕਾਰ ਦੇ ਵਿੱਚ ਭੱਜਿਆ ਦੌੜਿਆ ਫਿਰਦਾ, ਦਮ ਤੋੜ ਲਿਆ, ਲੇਕਿਨ ਸੰਤਾਂ ਦੀ ਸ਼ਰਨ ਵਿੱਚ ਨਹੀਂ ਆਉਣਾ ਚਾਹੁੰਦਾ। ਇੱਧਰ ਦਰਗਾਹ ਤੋਂ ਹੁਕਮ ਹੈ ਕਿ ਸੰਤਾਂ ਦੀ ਸ਼ਰਨ ਤੋਂ ਬਿਨਾਂ ਰੱਬ ਦੇ ਦਰਸ਼ਨ ਨਹੀਂ ਹੋ ਸਕਦੇ। ਅਗੰਮ ਗੋਚਰ ਸਦ ਅਬਿਨਾਸੀ, ਸਰਨ ਸੰਤਨ ਕੀ ਲਹੀਐ। ਨਿਰਗੁਣ ਨੀਚ ਅਨਾਥ। ਕਹਿੰਦੇ ਸਾਡੇ ਕੋਈ ਗੁਣ ਨਹੀਂ। ਗੁਰੂ ਅਰਜਨ ਦੇਵ ਜੀ ਕਹਿੰਦੇ ਆ ਕਿ ਮੇਰੇ 'ਚ ਕੋਈ ਗੁਣ ਨਹੀਂ, ਲੇਕਿਨ ਅਸੀਂ ਤਾਂ ਕਹਿੰਦੇ ਸਾਨੂੰ ਤਾਂ ਬਹੁਤ ਅਕਲ ਹੈ, ਸਾਡੇ 'ਚ ਤਾਂ ਬਹੁਤ ਗੁਣ ਹੈ। ਗੁਰੂ ਕਹਿੰਦੇ ਮੈਂ ਨਿਰਗੁਣ ਹਾਂ, ਮੇਰੇ 'ਚ ਕੋਈ ਗੁਣ ਨਹੀਂ। ਨੀਚ, ਕਹਿੰਦੇ ਮੈਂ ਬਹੁਤ ਨੀਵਾਂ। ਅਨਾਥ, ਕਹਿੰਦੇ ਮੈਂ ਅਨਾਥ ਹਾਂ। ਜਿਹਦਾ ਕੋਈ ਨਾ ਹੋਵੇ, ਮਾਈ ਬਾਪ ਨਾ, ਉਹਨੂੰ ਅਨਾਥ ਕਹਿੰਦਾ। ਕਹਿੰਦਾ ਮੇਰਾ ਕੋਈ ਨਹੀਂ ਹੈ, ਮੈਂ ਬਹੁਤ ਨੀਚ ਹਾਂ, ਮੇਰੇ 'ਚ ਕੋਈ ਗੁਣ ਨਹੀਂ ਹੈ। ਨਿਰਗੁਣ ਨੀਚ ਅਨਾਥ ਅਪਰਾਧੀ, ਕਿ ਮੈਂ ਬਹੁਤ ਵੱਡਾ ਅਪਰਾਧੀ ਹਾਂ। ਲੇਕਿਨ ਆਪਾਂ ਨਹੀਂ ਕਦੇ ਅਪਰਾਧੀ ਮੰਨਿਆ ਆਪਣੇ ਆਪ ਨੂੰ। ਹਰ ਬੰਦਾ ਦੁਨੀਆ ਦਾ ਆਪਣੇ ਆਪ ਨੂੰ ਸੱਚਾ ਦੱਸਦਾ ਹੈ, ਬਹੁਤ ਭਲਾ ਕਹਾਉਂਦਾ ਹੈ। ਗੁਰੂ ਕਹਿੰਦੇ ਮੈਂ ਅਪਰਾਧੀ ਹਾਂ।
ਮੇਰੇ 'ਚ ਕੋਈ ਗੁਣ ਨਹੀਂ ਹੈ। ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਕਹਿੰਦਾ ਮੈਂ ਤਾਂ ਹੁਣ ਸੰਤਾਂ ਦੀ ਓਟ ਲੈ ਲਈ, ਸੰਤਾਂ ਦੀ ਓਟ ਵਿੱਚ ਆ ਗਿਆ, ਸੰਤਾਂ ਦੀ ਸ਼ਰਨ ਵਿੱਚ ਆ ਗਿਆ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਬਾਣੀ ਹੈ। ਜਦੋਂ ਬਾਣੀ ਸੱਚਖੰਡ ਤੋਂ ਆ ਰਹੀ ਸੀ ਸ੍ਰੀ ਹਰਿਮੰਦਰ ਸਾਹਿਬ, ਸਾਧੂ ਆ ਗਏ, ਬਾਬਾ ਸ੍ਰੀ ਚੰਦ ਜੀ ਆ ਗਏ। ਗੁਰੂ ਅਰਜਨ ਦੇਵ ਜੀ ਭੱਜ ਕੇ ਆਪ ਗਏ ਆ, ਉੱਠ ਕੇ ਗੱਦੀ ਛੱਡ ਕੇ ਜਾ ਕੇ ਬਾਬਾ ਸ੍ਰੀ ਚੰਦ ਦੇ ਪੈਰਾਂ ਨੂੰ ਹੱਥ ਲਾਇਆ। ਕਹਿੰਦੇ ਉਹ ਅਰਜਨ, ਇਤਿਹਾਸ ਦੱਸਦਾ ਕਿ ਦਾੜਾ ਬੜਾ ਬਝਾਇਆ, ਬਹੁਤ ਵੱਡਾ ਦਾੜਾ ਥਾ ਗੁਰੂ ਅਰਜਨ ਦੇਵ ਜੀ ਦਾ। ਕਹਿੰਦੇ ਮਹਾਰਾਜ ਜੀ, ਇਹ ਦਾੜਾ ਸਾਧੂ ਸੰਤਾਂ ਦੇ ਪੈਰ ਸਾਫ਼ ਕਰਨ ਵਾਸਤੇ ਹੈ। ਆਪਣੇ ਦਾੜੇ ਦੇ ਨਾਲ ਬਾਬਾ ਸ੍ਰੀ ਚੰਦ ਦੇ ਪੈਰਾਂ ਨੂੰ ਸਾਫ਼ ਕੀਤਾ। ਕਿਉਂ? ਬਾਣੀ ਲਿਖਦੀ ਸੀ ਕਿ ਸਾਧੂਆਂ ਦੀ ਸੇਵਾ ਕਰਨੀ ਹੈ, ਸੰਤਾਂ ਦੀ ਸੇਵਾ ਕਰਨੀ ਹੈ। ਓਟ ਸੰਤਨ ਕੀ ਆਹੀ, ਬੂਡਤ ਮੋਹ ਗ੍ਰਹਿ ਅੰਧਕੂਪ ਮੈਂ, ਨਾਨਕ ਲੇਹੁ ਨਿਭਾਈ। ਕਹਿੰਦੇ ਮੈਨੂੰ ਫਿਰ ਕੱਢ ਲਿਆ ਅੰਧਕੂਪ ਵਿੱਚੋਂ, ਨਿਭਾ ਦਿੱਤੀ ਪੂਰੀ। ਨਾਨਕ ਲੇਹੁ ਨਿਭਾਈ, ਪੂਰੀ ਨਿਭਾ ਦਿੱਤੀ ਗੁਰੂ ਨੇ। ਅਕਾਲ ਪੁਰਖ ਦੇ ਨਾਲ ਮੇਲ ਕਰਾ ਦਿੱਤਾ ਹੈ, ਰੱਬ ਦੇ ਨਾਲ ਮੇਲ ਕਰਾ ਦਿੱਤਾ ਹੈ। ਸੋ ਸਾਧ ਸੰਗਤ ਜੀ, ਬਾਣੀ ਸਾਨੂੰ ਰੱਬ ਦੇ ਨਾਲ ਮਿਲਾਉਂਦੀ ਹੈ, ਸੱਚਖੰਡ 'ਚ ਲੈ ਕੇ ਜਾਂਦੀ ਹੈ। ਜਿਹੜੇ ਗੁਰਸਿੱਖ ਬਾਣੀ ਨਾਲ ਜੁੜ ਜਾਂਦੇ ਹਨ, ਬਾਣੀ ਨੂੰ ਸਮਝ ਲੈਂਦੇ ਹਨ, ਬਾਣੀ ਨੂੰ ਮੰਨ ਲੈਂਦੇ ਹਨ, ਉਹ ਸੱਚਖੰਡ 'ਚ ਪਹੁੰਚ ਜਾਂਦੇ ਹਨ। ਸੋ ਆਓ ਆਪਾਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ 'ਚ ਆਈਏ, ਬਾਣੀ ਨੂੰ ਸਮਝੀਏ, ਬਾਣੀ ਨੂੰ ਮੰਨੀਏ, ਇਹ 84 ਲੱਖ ਜੂਨ ਤੋਂ ਛੁਟਕਾਰਾ ਹੋ ਜਾਂਦਾ ਹੈ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।